ਇੱਕ ਰੋਜ਼ਗਾਰ ਹੋਰ ਤੁਹਾਨੂੰ ਅੱਜ ਦਿਖਾਣ ਆਏ ਆ ਰਾਜਪੁਰਾ ਸ਼ਹਿਰ ਦੇ ਵਿੱਚ। ਅਸੀਂ ਖੜੇ ਆ ਘੋਗਲਾ ਰੋਡ ਤੇ, ਘੁਮਾਰਾਂ ਵਾਲਾ ਮੱਲਾ ਜਿਹਨੂੰ ਕਿਹਾ ਜਾਂਦਾ, ਜਿੱਥੇ ਮਿੱਟੀ ਦੇ ਬਰਤਨ ਬਣਾਏ ਜਾਂਦੇ ਆ। ਪਰਿਵਾਰ, ਮੈਂ ਇੱਕ ਵਾਰੀ ਦਿਖਾਵਾਂਗਾ, ਦੇਖੋ ਇਹ ਹਟੜੇ ਤਿਆਰ ਹੋ ਰਹੇ ਹੈ। ਇਹ ਦੇਖੋ ਕਿੰਨੇ ਹਟੜੇ ਤਿਆਰ ਹੋਏ ਹੈ। ਹਜੇ ਇਹ ਜਿਹੜੇ ਹੈ ਇਹ ਪੱਕਣਗੇ, ਫਿਰ ਇਹਨਾਂ ਤੇ ਰੰਗ ਰੋਗਨ ਹੋਏਗਾ, ਫਿਰ ਇਹ ਜਾ ਕੇ ਕਿਤੇ ਵਿਕਣਗੇ। ਫਿਰ ਇਹ ਲੋਕੀ ਜਿਹੜੇ ਬਹਿਸ ਵੀ ਕਰਦੇ ਆ, ਕਹਿੰਦੇ ਲੋਕੀ ਬਹਿਸ ਕਰਦੇ ਆ ਕਿ ਇਹ ਤੁਸੀਂ ਮਹਿੰਗਾ ਦੇ ਰਹੇ ਹੋ। ਤੁਸੀਂ ਦੇਖੋ ਮਿਹਨਤ ਕਿੰਨੀ ਹੈ। ਦੇਖੋ ਇਹ ਹੱਥ ਦੇ ਨਾਲ ਜਿਹੜਾ, ਇਹ ਕੋਈ ਵੀ ਮਤਲਬ ਕੋਈ ਮਸ਼ੀਨੀ ਕੰਮ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਹੱਥ ਦੇ ਨਾਲ ਲక్ష్ਮੀ ਮਾਤਾ ਦੀ ਫੋਟੋ, ਗਣੇਸ਼ ਜੀ ਦੀ ਫੋਟੋ ਜਿਹੜੀ ਬਣਾਈ ਜਾ ਰਹੀ ਹੈ। ਦੇਖੋ ਹਟੜਾ ਚੱਕਿਆ ਹੁਣ। News89 Punjab ਦੀ ਟੀਮ ਜਿਹੜੀ ਹੈ ਉਹ ਲਗਾਤਾਰ ਤੁਹਾਨੂੰ ਦਿਖਾ ਰਹੀ ਹੈ ਕਿ ਇਹ ਦੀਵਾਲੀ ਦਾ ਜਿਹੜਾ ਕਾਰੋਬਾਰ ਹੈ ਉਹ ਇੱਕ ਸਾਲ ਦੇ ਵਿੱਚ ਇੱਕ ਵਾਰੀ ਆਉਂਦਾ, ਲੇਕਿਨ ਜਦ ਇਹ ਦੀਵਾਲੀ ਦਾ ਜਿਹੜਾ ਹੈ, ਦੇਖੋ ਤੁਸੀਂ ਇਕੱਠੇ ਕਰ ਰਹੇ ਆ, ਇਹ ਬਣ ਚੁੱਕੇ ਹੈ। ਭੈਣ ਜੀ, ਬਣ ਚੁੱਕੇ ਹੈ? ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਹਾਂ Sandeep Choudhary, ਤੁਸੀਂ ਬਣੇ ਹੋਏ ਹੋ News89 Punjab ਦੇ ਨਾਲ। ਤਿਉਹਾਰਾਂ ਦੇ ਸੀਜ਼ਨ ਸ਼ੁਰੂ ਹੋ ਚੁੱਕੇ ਹੈ ਤੇ ਸਭ ਤੋਂ ਵੱਡਾ ਤਿਉਹਾਰ ਦੀਵਾਲੀ ਦਾ ਜੋ ਨੇੜੇ ਆ ਰਿਹਾ ਹੈ, ਉਹਨੂੰ ਲੈ ਕੇ ਜਿਹੜੀਆਂ ਤਿਆਰੀਆਂ ਉਹ ਸ਼ੁਰੂ ਹੋ ਜਾਂਦੀਆਂ। ਵੱਡੀਆਂ ਵੱਡੀਆਂ ਫੈਕਟਰੀਆਂ ਦੇ ਵਿੱਚ ਬੰਬ ਪਟਾਕੇ ਬਣਨੇ ਸ਼ੁਰੂ ਹੋ ਜਾਂਦੇ ਹੈ, ਬਿਜਲੀ ਦੀਆਂ ਲਾਈਟਾਂ ਜਿਹੜੀਆਂ ਘਰਾਂ ਨੂੰ ਰੋਸ਼ਨ ਕਰਦੀਆਂ ਉਹ ਸ਼ੁਰੂ ਹੋ ਜਾਂਦੀਆਂ। ਇਹੋ ਜਿਹੇ ਬਹੁਤ ਸਾਰੇ ਜਿਹੜੇ ਹੈ ਵਪਾਰ ਦੀਵਾਲੀ ਨੂੰ ਲੈ ਕੇ ਸ਼ੁਰੂ ਹੁੰਦੇ ਤੇ ਲੋਕਾਂ ਨੂੰ ਕਾਫੀ ਰੋਜ਼ਗਾਰ ਜਿਹੜਾ ਹੈ ਉਹ ਮਿਲਦਾ ਹੈ। ਸੋ ਇੱਕ ਰੋਜ਼ਗਾਰ ਹੋਰ ਤੁਹਾਨੂੰ ਅੱਜ ਦਿਖਾਣ ਆਏ ਆ ਰਾਜਪੁਰਾ ਸ਼ਹਿਰ ਦੇ ਵਿੱਚ। ਅਸੀਂ ਖੜੇ ਆ ਘੋਗਲਾ ਰੋਡ ਤੇ, ਘੁਮਾਰਾਂ ਵਾਲਾ ਮੱਲਾ ਜਿਹਨੂੰ ਕਿਹਾ ਜਾਂਦਾ, ਜਿੱਥੇ ਮਿੱਟੀ ਦੇ ਬਰਤਨ ਬਣਾਏ ਜਾਂਦੇ ਆ। ਸੋ ਦੀਵਾਲੀ ਤੇ ਵੱਡੀ ਵੱਡੀ ਫੈਕਟਰੀਆਂ ਦੇ ਵਿੱਚ ਤੁਸੀਂ ਬਣਦੇ YouTube ਤੇ ਜ਼ਰੂਰ ਦੇਖਿਆ ਹੋਣਾ ਸਮਾਨ ਕਿ ਦੀਵਾਲੀ ਦੀਆਂ ਲੜੀਆਂ ਬਣ ਰਹੀਆਂ, ਦੀਵਾਲੀ ਦੇ ਪਟਾਕੇ ਬਣ ਰਹੇ ਹੈ, ਨਵੇਂ ਨਵੇਂ ਕੱਪੜੇ ਬਣ ਰਹੇ ਹੈ, ਲੋਕ ਸ਼ਾਪਿੰਗ ਕਰਦੇ ਹੈ। ਏਸੀ ਦੀ ਫੈਕਟਰੀ ਦੇ ਵਿੱਚ ਇਲੈਕਟ੍ਰੋਨਿਕ ਦਾ ਸਮਾਨ ਜਿਹੜਾ ਬਣਦਾ ਹੈ ਉਹ ਕਾਫੀ ਮਹਿੰਗਾ ਹੁੰਦਾ ਹੈ। ਲੇਕਿਨ ਅਸੀਂ ਕੁਮਾਰਾਂ ਦੇ ਮੱਲੇ 'ਚ ਖੜੇ ਹਾਂ, ਉਰੇ ਕੋਈ ਲੱਖਾਂ ਦਾ ਜਿਹੜਾ ਕੰਮ ਨਹੀਂ ਹੁੰਦਾ। ਉਰੇ ਜਿਹੜੀ ਆਮ ਆਮ ਮਿੱਟੀ ਹੈ ਉਹਦੇ ਨਾਲ ਜਿਹੜਾ ਹੈ ਇਹਨਾਂ ਦਾ ਵਪਾਰ ਚੱਲਦਾ, ਇਹਨਾਂ ਦੀ ਦੀਵਾਲੀ ਚੱਲਦੀ ਹੈ।
ਸੋ ਅਸੀਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਕੁਮਾਰਾਂ ਵਾਲੇ ਮਹੱਲੇ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਕਿ ਇਹ ਲੋਕ ਕਿੰਨੀ ਮਿਹਨਤ ਕਰਦੇ ਹੈ ਤੇ ਇਸੀ ਤੋਂ ਹੀ ਜਿਹੜੀ ਹੈ ਇਹਨਾਂ ਦੀ ਦੀਵਾਲੀ ਮਨਾਈ ਜਾਂਦੀ ਹੈ। ਤੇ ਜੋ ਇਹ ਦੀਵੇ ਤੇ ਹਟੜੇ ਹੋਰ ਵੀ ਜਿਹੜਾ ਸਮਾਨ ਬਣਾਉਂਦੇ ਆ, ਇਹ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ, ਕਿੰਨੀ ਮਿਹਨਤ ਲੱਗਦੀ ਹੈ। ਸੋ ਅੱਜ ਤੁਹਾਨੂੰ News89 Punjab ਜਿਹੜਾ ਹੈ ਗਰਾਊਂਡ ਜ਼ੀਰੋ ਤੋਂ ਇਹ ਪੂਰੀ ਰਿਪੋਰਟ ਦਿਖਾਏਗਾ। ਸੋ ਬਣੇ ਰਹੋ News89 Punjab ਦੇ ਨਾਲ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹ ਲੋਕਾਂ ਦਾ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਹੈ ਤੇ ਇਹ ਲੋਕ ਜਿਹੜੇ ਹੈ ਮਿੱਟੀ ਦੇ ਬਰਤਨ ਬਣਾ ਕੇ ਕਿੰਨੇ ਕੁ ਦੇ ਇਹ ਵੇਚ ਲੈਂਦੇ ਆ ਤੇ ਦੀਵਾਲੀ ਤੱਕ ਕਿੰਨਾ ਕਿੰਨਾ ਨੂੰ ਜਿਹੜਾ ਹੈ ਫਾਇਦਾ ਹੁੰਦਾ ਹੈ। ਸੋ ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਕੁਮਾਰਾਂ ਵਾਲੇ ਮਹੱਲੇ ਦੇ ਵਿੱਚ। ਸੋ ਤੁਹਾਨੂੰ ਦਿਖਾ ਰਹੇ ਹਾਂ ਕਿ ਦੇਖੋ, ਦੀਵਾਲੀ ਦਾ ਸੀਜ਼ਨ ਆ ਚੁੱਕਿਆ ਤੇ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ। ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ, News89 Punjab ਦੀ ਟੀਮ ਜਿਹੜੀ ਹੈ ਉਹ ਅੱਜ ਕੁਮਾਰਾਂ ਵਾਲੇ ਮਹੱਲੇ ਦੇ ਵਿੱਚ ਆਈ ਹੈ। ਸੋ ਇਹ ਮਿੱਟੀ ਨੂੰ ਇੱਕ ਨਵਾਂ ਆਕਾਰ ਦੇ ਕੇ ਜੋ ਸਾਡੇ ਘਰ ਦੇ ਵਿੱਚ ਚੀਜ਼ਾਂ ਕੰਮ ਆਉਂਦੀਆਂ ਉਹ ਬਣਾਉਂਦੇ ਆ। ਜਿਵੇਂ ਕਿ ਜਦ ਲక్ష్ਮੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਤਾਂ ਹਟੜੇ ਦਾ ਇੱਕ ਬਹੁਤ ਵੱਡਾ ਜਿਹੜਾ ਰਿਵਾਜ ਹੈਗਾ ਤੇ ਉਹ ਹਟੜੇ ਜਿਹੜੇ ਉਰੇ ਬਣਾਏ ਜਾਂਦੇ ਆ ਤੇ ਦੀਵੇ ਜਿਹੜੇ ਤੇਲ ਦੇ ਦੀਵੇ ਜਲਾਏ ਜਾਂਦੇ ਆ। ਅੱਜ ਕੱਲ੍ਹ ਲਾਈਟਾਂ ਚੱਲਣ ਲੱਗ ਗਈਆਂ, ਬਹੁਤ ਕੁਝ ਚੱਲਣ ਲੱਗ ਗਿਆ, ਲੇਕਿਨ ਦੀਵਿਆਂ ਦਾ ਜਿਹੜੀ ਪ੍ਰਥਾ ਹੈਗੀ ਉਹ ਹਜੇ ਵੀ ਜਿਹੜੀ ਕਾਇਮ ਹੈ, ਉਹ ਇਨ ਲੋਕਾਂ ਨੇ ਕਾਇਮ ਕੀਤੀ ਹੋਈ ਹੈ। ਸੋ ਤੁਹਾਨੂੰ ਦਿਖਾਉਂਦੇ ਕਿ ਕਿਸ ਤਰ੍ਹਾਂ ਦੀਵੇ ਬਣਾਏ ਜਾਂਦੇ ਹੈ, ਕਿਸ ਤਰ੍ਹਾਂ ਹਟੜੇ ਬਣਾਏ ਜਾਂਦੇ। ਸੋ ਤੁਸੀਂ ਦੇਖ ਪਾ ਰਹੇ ਹੋ ਮੇਰੇ ਸਾਹਮਣੇ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਣਗੇ। ਇਹ ਦੇਖੋ, ਇਹ ਮਿੱਟੀ ਜਿਹੜੀ ਹੈ, ਇਹ ਆਮ ਜਿਹੜੀ ਮਿੱਟੀ ਲੈ ਕੇ ਧੁੱਪ ਦੇ ਵਿੱਚ, ਇਸ ਟਾਈਮ ਇੰਨੀ ਗਰਮੀ ਹੈ, ਉਰੇ ਜਿੱਥੇ ਬਣਾਇਆ ਜਾ ਰਿਹਾ, ਘਰ ਦੇ ਬਾਹਰ ਹੀ ਜਿਹੜੇ ਬੈਠ ਕੇ ਬਣਾ ਰਹੇ, ਕੁਮਾਰਾਂ ਵਾਲਾ ਮਹੱਲਾ ਹੈਗਾ। ਤੇ ਦੇਖੋ ਤੁਸੀਂ ਕਿਸ ਤਰ੍ਹਾਂ ਇਹ ਕਿੰਨੀ ਮਿਹਨਤ ਕਰ ਰਹੇ ਹੈ, ਇਹ ਕਿਸ ਤਰ੍ਹਾਂ ਮਿੱਟੀ ਦੇ ਬਰਤਨ ਤੇ ਮਿੱਟੀ ਦੇ ਹਟੜੇ। ਭੈਣ ਜੀ, ਕੀ ਬਣਾਇਆ ਜਾ ਰਿਹਾ ਹੁਣ?
ਇਹ ਦੀਵਾਲੀ ਬਣਾ ਰਹੇ ਜੀ ਹਟੜੇ।
ਇਹ ਜਿਹੜੇ ਹਟੜੇ ਹੁੰਦੇ ਆ, ਲక్ష్ਮੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਦੀਵਾਲੀ ਵਾਲੇ ਦਿਨ।
ਹਾਂਜੀ।
ਤੇ ਇਹ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਇਹ ਕਿਸ ਤਰ੍ਹਾਂ ਇਹ ਬਣਾ ਰਹੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ, ਜਿਹੜਾ ਇਹ ਹਟੜਾ ਤੁਸੀਂ ਬਣਾਉਂਦੇ ਹੋ, ਇਹ ਕਿੰਨਾ ਕੁ ਟਾਈਮ ਲੱਗਦਾ ਜੀ ਇਸ ਨੂੰ ਬਣਾਉਣ ਦੇ ਵਿੱਚ?
ਇਹਨਾਂ ਟਾਈਮ ਬਹੁਤ ਲੱਗੇਗਾ ਵੀ ਸੁੱਕਣਗੀਆਂ, ਪਕਾਵਾਂਗੇ, ਰੰਗ ਰੋਗਨ ਹੋਏਗਾ, ਫਿਰ ਦੁਬਾਰਾ ਫਿਰ ਰੋਗਨ ਹੋਏਗਾ।
ਹਾਂਜੀ ਹਾਂਜੀ।
ਹਾਂ, ਬਹੁਤ ਔਖਾ ਹੈ ਜੀ ਪਕਾਣਾ, ਲਿਆਣਾ, ਕਰਨਾ ਰੰਗ ਰੋਗਨ।
ਹਾਂਜੀ, ਹਾਂਜੀ।
ਰੋਗਨਾਂ ਵੀ ਪੈਸਾ ਬਹੁਤ ਲੱਗਦਾ ਹੈ।
ਇਹ ਤੁਸੀਂ ਦੋ ਤਰ੍ਹਾਂ ਦੇ ਹਟੜੇ ਦਿਖਾ ਰਹੇ ਹੋ ਮੈਨੂੰ, ਇੱਕ ਛੋਟਾ ਬਣਾਇਆ ਹੋਇਆ, ਇੱਕ ਵੱਡਾ ਬਣਾਇਆ ਹੋਇਆ।
ਹਾਂਜੀ, ਹਾਂਜੀ।
ਹਜੇ ਇਹ ਕੰਪਲੀਟ ਹੈ ਜਾਂ ਹਜੇ
ਨਹੀਂ, ਕੰਪਲੀਟ ਨਹੀਂ, ਇਹ ਤਾਂ ਬਣਾ ਬਣਾ ਕੇ ਅੰਦਰ ਰੱਖ ਰਹੇ ਹਾਂ।
ਹਜੇ ਕੱਚੇ ਬਣ ਰਹੇ ਹੈ?
ਕੱਚੇ।
ਇਸ ਤੋਂ ਬਾਅਦ ਕੀ ਕਰੋਗੇ ਤੁਸੀਂ?
ਇਹਨਾਂ ਨੂੰ ਪਕਾਵਾਂਗੇ ਜੀ।
ਅੱਛਾ ਭੈਣ ਜੀ, ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਸਾਨੂੰ ਹੋ ਗਏ 20-25 ਸਾਲ ਜੀ।
20-25 ਸਾਲ ਇਹੀ ਕੰਮ ਕਰ ਰਹੇ ਹੋ?
ਹਾਂਜੀ।
ਤੇ ਕਿੰਨੀ ਕੁ ਦੀਵਾਲੀ ਤੇ ਤੁਹਾਡੀ ਸੇਲ ਹੋ ਜਾਂਦੀ ਹੈ?
ਬਸ ਕੋਈ ਆਦਾ ਮਿੱਟੀ ਦਾ ਹੀ ਭਾਂਡਾ ਹੈ, ਕਹਿੰਦੇ ਹੈ ਤਾਂ ਮਿੱਟੀ ਦਾ ਭਾਂਡਾ, ਇੰਨੇ ਤੁਸੀਂ ਮਹਿੰਗਾ ਕਿਉਂ ਲਾ ਰਹੇ ਹੋ?
ਅੱਛਾ, ਉਹ ਲੋਕ ਕਹਿੰਦੇ ਵੀ ਇੰਨਾ ਮਹਿੰਗਾ ਕਿਉਂ ਲਾ ਰਹੇ, ਲੇਕਿਨ ਅਸੀਂ ਦੇਖ ਪਾ ਰਹੇ ਹਾਂ ਕਿ ਮਿਹਨਤ ਕਿੰਨੀ ਹੈ।
ਹਾਂਜੀ, ਹੈਗਾ, ਹੈ ਤਾਂ ਮਿੱਟੀ ਹੋਈ।
ਭੈਣ ਜੀ, ਅਸੀਂ ਲੋਕਾਂ ਨੂੰ ਇਹੀ ਦਿਖਾਉਣ ਆਏ ਹਾਂ ਕਿ ਮਿੱਟੀ ਨੂੰ ਆਕਾਰ ਦੇਣ ਵਾਸਤੇ ਕਿੰਨੀ ਮਿਹਨਤ ਲੱਗਦੀ ਹੈ ਤੇ ਲੋਕ ਆ ਕੇ ਬਹਿਸ ਕਰਦੇ ਆ ਕਿ ਅਸੀਂ ਇੰਨੇ ਪੈਸੇ ਨਹੀਂ, ਇੰਨੇ ਪੈਸੇ ਦੇਣੇ।
ਹਾਂਜੀ।
ਤੇ ਜੇ ਗੱਲ ਕੀਤੀ ਜਾਵੇ ਦੀਵੇ ਵਗੈਰਾ, ਹੋਰ ਕੀ ਕੀ ਚੀਜ਼ਾਂ ਬਣਾ ਰਹੇ ਹੋ?
ਕਰਵੇ, ਦੋਗੜ, ਕੁੱਜੀਆਂ।
ਹਾਂਜੀ ਹਾਂਜੀ।
ਹਾਂਜੀ।
ਇਹ ਕਿੰਨੀ ਕੁ ਆਈਟਮਾਂ ਬਣਦੀਆਂ ਜੀ ਦੀਵਾਲੀ ਦੀਆਂ?
ਸਾਰੀਆਂ ਹੀ ਬਣਦੀਆਂ ਜਿੰਨੇ ਵੀ ਹੈ।
ਤੇ ਦੀਵਾਲੀ ਤੇ ਤਾਂ ਤੁਹਾਡਾ ਕਾਫੀ ਕੰਮ ਚੱਲਦਾ, ਲੇਕਿਨ ਆਮ ਰੂਟੀਨ ਦੇ ਵਿੱਚ ਕੀ ਕੀ ਚੀਜ਼ਾਂ ਵੇਚਦੇ ਹੋ ਤੁਸੀਂ?
ਦੀਵੇ, ਫੈਂਸੀ ਦੀਵੇ, ਛੋਟੇ ਬੜੇ ਦੀਵੇ, ਕਰਵੇ, ਚੱਕਰੀਆਂ, ਚੱਕਰੇ, ਦੁਆਲੀਆਂ।
ਤੇ ਜੇ ਜਦ ਦੀਵਾਲੀ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਕੀ ਗੁਜ਼ਾਰਾ ਚੱਲਦਾ ਹੈ?
ਉਸ ਤੋਂ ਬਾਅਦ ਥੋੜਾ ਬਹੁਤਾ ਹੀ ਬਸ ਆਈ ਚਲਾਈ ਹੈ ਜੀ।
ਆਈ ਚਲਾਈ ਚੱਲਦੀ ਹੈ।
ਹਾਂਜੀ ਹਾਂਜੀ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਆਈ ਚਲਾਈ ਚੱਲਦੀ ਹੈ ਤੇ ਲੋਕ ਆ ਕੇ ਉਰੇ ਇਹ ਵੀ ਕਹਿ ਦਿੰਦੇ ਆ ਕਿ ਇਹ ਮਿੱਟੀ ਹੋਈ ਹੈ, ਮਿੱਟੀ ਦੇ ਅਸੀਂ ਇੰਨੇ ਪੈਸੇ ਕਿਉਂ ਦਈਏ, ਇੰਨੇ ਦੀ ਨਹੀਂ ਆਉਂਦੀ ਮਿੱਟੀ, ਇਹ ਚੀਜ਼ ਇੰਨੇ ਦੀ ਨਹੀਂ ਹੈ। ਸੋ ਤੁਸੀਂ ਆਪ ਦੇਖ ਪਾ ਰਹੇ ਹੋ ਕਿ ਕਿੰਨੀ ਮਿਹਨਤ ਜਿਹੜੀ ਹੈ ਇੱਕ ਚੀਜ਼ ਬਣਾਉਣ ਤੇ ਲੱਗਦੀ ਹੈ।
ਹੁਣ
ਸੋ ਆਪਾਂ ਹਾਂਜੀ ਹਾਂਜੀ, ਕੁਝ ਕਹਿ ਰਹੇ ਹੋ ਭੈਣ ਜੀ?
8000 का ट्रक गिरवाया मिट्टी का हमने।
8000 ਦਾ ਟਰੱਕ ਗਿਰਵਾਇਆ ਹੈ। ਤੇ ਕਿੰਨਾ 8000 ਤੋਂ ਫਿਰ ਕਿੰਨਾ ਕੁ ਕਮਾ ਲਓਗੇ ਤੁਸੀਂ?
ਹਾਂਜੀ ਹਾਂਜੀ। ਬਸ ਜੀ, ਚਾਰ ਰੇਹੜੀਆਂ ਹੀ ਆਉਂਦੀਆਂ ਨੇ, ਉਹਦੇ ਜ਼ਿਆਦਾ ਨਹੀਂ ਆਉਂਦੀ ਮਿੱਟੀ।
ਚਾਰ ਰੇਹੜੀਆਂ ਆਉਂਦੀਆਂ ਤੇ ਉਸ ਤੋਂ ਕਿੰਨੀ ਕੁ ਚੀਜ਼ਾਂ ਬਣ ਜਾਣਗੀਆਂ ਜੀ?
ਥੋੜ੍ਹੀ ਬਹੁਤੀ ਬਣ ਜਾਂਦੀ, ਛੋਟਾ ਬਣਾਓ ਜ਼ਿਆਦਾ ਬਣ ਜਾਂਦੀ, ਵੱਡੇ ਬਣਾਓ ਤਾਂ ਥੋੜ੍ਹੇ ਬਣ ਜਾਂਦੇ ਹੈ।
ਤੇ ਕਿੰਨੇ ਕੁ ਪੈਸੇ ਕਮਾ ਲਓਗੇ ਫਿਰ 8000? ਚਲੋ 8000 ਦੀ ਮਿੱਟੀ ਦੀ ਟਰਾਲੀ ਲਿੱਤੀ।
ਪਾਥੀਆਂ ਲਿਆਂਦੇ ਆ, ਫੂਸ ਲਿਆਂਦੇ ਆ, ਪਕਾਣੀ ਹੁੰਦੀ ਹੈ, ਫਿਰ ਬਸ ਕਹਿ ਆਈ ਚਲਾਈ ਹੋਈ ਹੈ ਬਸ।
ਅੱਛਾ, ਫਿਰ ਇਹ ਹਾਂ, ਇਹ ਪਕਾਣੀ ਵੀ ਹੁੰਦੀ ਹੈ ਨਾ, ਰੰਗ ਰੋਗਨ ਆਈ ਚਲਾਈ ਹੈ, ਚਲੋ ਗੁਜ਼ਾਰਾ ਚੱਲ ਰਿਹਾ ਘਰ ਦਾ।
ਹਾਂਜੀ ਹਾਂਜੀ।
ਠੀਕ ਹੈ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਆਪਾਂ ਗੱਲਬਾਤ ਕੀਤੀ ਹੈ। ਸੋ ਤੁਹਾਨੂੰ ਅਗਲੇ ਘਰ ਲੈ ਕੇ ਜਾਂਦੇ, ਕਿਉਂਕਿ ਉਰੇ 4-5 ਘਰ ਹੈ ਜਿਹੜੇ ਕਿ ਪੂਰੇ ਜਿਹੜੇ ਰਾਜਪੁਰੇ ਨੂੰ ਇਹ ਮਿੱਟੀ ਦੀ ਬਰਤਨ ਜਿਹੜੇ ਹੈ ਇਹ ਮਿਲਦੇ ਆ ਉਰੇ ਤੋਂ। ਸੋ ਇਹੀ ਲੋਕ ਰਹਿ ਗਏ ਹੈ ਤੇ ਇਹ ਜਿਹੜੀ ਪੁਰਾਣੀ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ, ਨਵੀਂ ਚੀਜ਼ਾਂ ਜਿਹੜੀਆਂ ਹੈ ਘਰ ਲਿਆਉਂਦੇ ਹਾਂ ਅਸੀਂ, ਲਾਈਟਾਂ ਲਾਉਂਦੇ ਹਾਂ, ਦੀਵਿਆਂ ਦਾ ਪ੍ਰਥਾ ਖਤਮ ਹੋ ਰਹੀ ਹੈ, ਕਹਿੰਦੇ ਸੀ ਘਿਓ ਦੇ ਦੀਵੇ ਜਲਾਉਣੇ ਚਾਹੀਦੇ ਹੈ। ਸੋ ਆਪਾਂ ਅਗਲੇ ਘਰ ਦੇ ਵੱਲ ਵੀ ਚੱਲਦੇ ਹਾਂ, ਅਗਲੇ ਨਾਲ ਵੀ ਗੱਲ ਕਰਾਂਗੇ। ਸੋ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੀ ਮਿਹਨਤ ਕਰ ਰਿਹਾ ਪੂਰਾ ਪਰਿਵਾਰ ਜਿਹੜਾ ਹੈ ਦੀਵਾਲੀ ਤੱਕ ਜਿਹੜਾ ਹੈ, ਹਜੇ ਦੀਵਾਲੀ ਨੂੰ ਪਿਆ ਟਾਈਮ, ਲੇਕਿਨ ਦੀਵਾਲੀ ਤੱਕ ਇਹ ਸਾਰਾ ਪਰਿਵਾਰ ਲੱਗ ਕੇ ਜਿਹੜਾ ਹੈ ਮਿਹਨਤ ਕਰ ਰਿਹਾ ਤੇ ਮਿਹਨਤ ਦਾ ਕੀ ਫਲ ਮਿਲਦਾ ਉਹ ਤੁਹਾਨੂੰ ਭੈਣ ਜੀ ਦੱਸ ਹੀ ਚੁੱਕੇ ਆ। ਸੋ ਅਗਲੇ ਘਰ ਵੱਲ ਚੱਲਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਕੁਮਾਰਾਂ ਵਾਲੇ ਮਹੱਲੇ ਦੇ ਵਿੱਚ ਸਾਰੇ ਹੀ ਜਿਹੜੇ ਹੈ ਇਹ ਜਿਹੜੇ ਪਰਿਵਾਰ ਹੈ ਉਹ ਲਗਾਤਾਰ ਇਹੀ ਚੀਜ਼ ਬਣਾ ਰਹੇ ਆ। ਦੇਖੋ ਭੈਣ ਜੀ ਬਣਾ ਰਹੇ ਆ, ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਭੈਣ ਜੀ ਅੰਦਰ ਆ ਜਾਵਾਂ ਮੈਂ?
आ जाओ।
ਹਾਂਜੀ ਹਾਂਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਭੈਣ ਜੀ ਜਿਹੜੇ ਹੈ ਇਹ ਹਟੜੇ ਬਣਾ ਰਹੇ ਹੈ। ਇਸ ਤੇ ਭੈਣ ਜੀ ਮੋਮਬੱਤੀ ਲੱਗੇਗੀ?
हाँ, मोमबत्ती लगा लो चाहे वो लगा लो।
ਅੱਛਾ, ਮੋਮਬੱਤੀ ਲੱਗੇਗੀ। ਭੈਣ ਜੀ ਇਹਨੂੰ ਬਣਾਉਣ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਇੱਕ ਹਟੜੇ ਨੂੰ?
ਇਹ ਕੱਲ ਦੀ ਬਣਾਈ ਹੋਈ ਹੈ, ਦੇਖ ਲਓ ਅੱਜ ਤਿਆਰ ਹੋਈ ਹੈ 20 ਹਟੜੀ 25।
ਇਹ ਮਤਲਬ 20-25 ਤਿਆਰ ਹੁੰਦੀ ਹੈ।
ਹਾਂਜੀ।
ਤੇ ਫਿਰ ਇਹ ਕਿੰਨੇ ਕੁ ਦੀ ਵਿਕ ਜਾਂਦੀ ਹੈ ਜੀ ਬਾਅਦ ਚ ਜਦ ਪੂਰੀ ਤਿਆਰ ਕਰਕੇ? ਹਜੇ ਤਾਂ ਇਹਨੂੰ ਬੜਾ ਕੁਝ
ਥੋਕ ਮੇ ਤਾਂ 40-50 ਕੀ ਜਾਵੇ।
ਲੋਕ ਆ ਕੇ ਬਹਿਸ ਵੀ ਕਰਦੇ ਆ ਵੀ ਇਹ ਮਹਿੰਗੀ ਦੇ ਰਹੇ ਹੋ ਤੁਸੀਂ, ਸਸਤੀ ਦਿਓ।
ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਉਰੇ ਹੀ ਵੇਚਦੇ ਹੋ ਕਿ ਕਿਤੇ ਸਪਲਾਈ ਵੀ ਕਰਦੇ ਹੋ ਜੀ ਇਹ?
नहीं, ये थोक वाले भी ले जाए जी, 40-50, 40 रुपये थोक में जावे।
ਕਿੰਨਾ ਕੁ ਟਾਈਮ ਹੋ ਗਿਆ ਭੈਣ ਜੀ ਆਪਾਂ ਨੂੰ ਇਹ ਕੰਮ ਕਰਦੇ ਨੂੰ? ਪੂਰਾ ਪਰਿਵਾਰ ਮੈਨੂੰ ਲੱਗਦਾ ਇਹ ਕੰਮ ਕਰਦਾ।
हाँ जी, हो गए 25-30 साल।
25-30 ਸਾਲ ਹੋ ਗਏ ਇਹੀ ਕੰਮ ਕਰ ਰਹੇ ਹੋ। ਤੇ ਮਹਿੰਗਾਈ ਦੇ ਨਾਲ ਇਹ ਇਹਨਾਂ ਦੇ ਰੇਟ ਵੀ ਵਧੇ ਹੈ?
ਉਹ ਪਹਿਲਾਂ 20-25 ਕੀ ਜਾਇਆ ਕਰਦੀ।
ਹੁਣ ਕਿੰਨੇ ਦੀ ਵਿਕਦੀ ਹੈ ਜੀ?
ਇਹ ਵੀ ਥੋਕ में 40 की ਜਾਵੇ।
40 ਦੀ। ਇੰਨੇ ਸਾਲ 20-25 ਸਾਲ ਦੇ ਵਿੱਚ ਇਸ ਹਟੜੇ ਦਾ ਸਿਰਫ 20 ਰੁਪਏ ਰੇਟ ਵਧਿਆ।
ਹਾਂ, 20 ਵੀ ਨਹੀਂ, 10 ਹੀ ਵਧਿਆ ਹੋਊਗਾ।
ਅੱਛਾ, ਸੋ ਮਿਹਨਤ ਬਹੁਤ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਪਰਿਵਾਰ, ਮੈਂ ਇੱਕ ਵਾਰੀ ਦਿਖਾਵਾਂਗਾ, ਦੇਖੋ ਇਹ ਹਟੜੇ ਤਿਆਰ ਹੋ ਰਹੇ ਹੈ। ਇਹ ਦੇਖੋ ਕਿੰਨੇ ਹਟੜੇ ਤਿਆਰ ਹੋਏ ਹੈ। ਹਜੇ ਇਹ ਜਿਹੜੇ ਹੈ ਇਹ ਪੱਕਣਗੇ, ਫਿਰ ਇਹਨਾਂ ਤੇ ਰੰਗ ਰੋਗਨ ਹੋਏਗਾ, ਫਿਰ ਇਹ ਜਾ ਕੇ ਕਿਤੇ ਵਿਕਣਗੇ। ਫਿਰ ਇਹ ਲੋਕੀ ਜਿਹੜੇ ਬਹਿਸ ਵੀ ਕਰਦੇ ਆ, ਕਹਿੰਦੇ ਲੋਕੀ ਬਹਿਸ ਕਰਦੇ ਆ ਕਿ ਇਹ ਤੁਸੀਂ ਮਹਿੰਗਾ ਦੇ ਰਹੇ ਹੋ। ਤੁਸੀਂ ਦੇਖੋ ਮਿਹਨਤ ਕਿੰਨੀ ਹੈ। ਦੇਖੋ ਇਹ ਹੱਥ ਦੇ ਨਾਲ ਜਿਹੜਾ ਇਹ ਕੋਈ ਵੀ ਮਤਲਬ ਕੋਈ ਮਸ਼ੀਨੀ ਕੰਮ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਹੱਥ ਦੇ ਨਾਲ ਲక్ష్ਮੀ ਮਾਤਾ ਦੀ ਫੋਟੋ, ਗਣੇਸ਼ ਜੀ ਦੀ ਫੋਟੋ ਜਿਹੜੀ ਬਣਾਈ ਜਾ ਰਹੀ ਹੈ। ਦੇਖੋ ਹਟੜਾ ਚੱਕਿਆ, ਹੁਣ ਇਹਦੇ ਥੱਲੇ ਇਹ ਸਟੈਂਡ ਲਾਣਗੇ, ਬਣਾਉਣਗੇ ਮਿੱਟੀ ਦਾ ਹੀ। ਤੇ ਬਹੁਤ ਜਿਹੜੀ ਬਹੁਤ ਮਿਹਨਤ ਹੈ। ਜੇ ਬੰਦਾ ਆਪ ਆ ਕੇ ਇੱਕ ਵਾਰੀ ਆਪ ਆ ਕੇ ਉਰੇ ਦੇਖਦਾ ਹੈ ਤਾਂ ਉਸ ਨੂੰ ਇਹ ਮਹਿਸੂਸ ਹੁੰਦਾ ਕਿ ਅਸੀਂ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਵਪਾਰ ਕਰ ਰਹੇ ਹਾਂ, ਲੇਕਿਨ ਇਹ ਲੋਕ ਗਰਮੀ ਦੇ ਵਿੱਚ ਜਿਹੜੇ ਹੈ ਦੀਵਾਲੀ ਜਿਹੜੀ ਹੈ ਆਉਣ ਵਾਲੀ ਹੈ, ਉਹਦੀ ਤਿਆਰੀਆਂ ਜਿਹੜੀ ਕੀਤੀਆਂ ਜਾ ਰਹੀਆਂ। ਸੋ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਹੋਰ ਵੀ ਦਿਖਾ ਦਾਂ। ਇਹ ਦੇਖੋ, ਇਹ ਮਿੱਟੀ ਵੀ ਜਿਹੜੀ ਹੈ ਪੀਸਣ ਵਾਸਤੇ ਇਹਨਾਂ ਨੇ ਸੜਕ ਤੇ ਰੱਖੀ ਹੋਈ ਹੈ ਤਾਂ ਕਿ ਲੋਕ ਇਹਦੇ ਉੱਪਰੋਂ ਨਿਕਲਣ ਤੇ ਆਪਣੇ ਆਪ ਪਿਸ ਜਾਵੇ। ਸੋ ਬੜੀ ਮਿਹਨਤ ਹੈ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਦੇਖੋ ਇਹ ਜਿਹੜਾ ਮਿੱਟੀ ਦਾ ਸਾਰਾ ਕੰਮ ਕਰ ਰਹੇ ਹੈ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੋਕ ਖਰੀਦਦਾਰੀ ਵੀ ਕਰਨ ਆ ਰਹੇ ਹੈ। ਬੀਬੀ ਜੀ ਬੈਠੇ ਆ ਉਰੇ, ਆਪਾਂ ਗੱਲ ਕਰ ਲੈਂਦੇ ਆ ਵੀ ਕਿੰਨੇ ਟਾਈਮ ਤੋਂ ਕਰ ਰਹੇ ਹੋ ਕੰਮ ਇਹ ਵਾਲਾ?
30 ਸਾਲ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਜੀ ਕੰਮ ਇਹ ਵਾਲਾ?
50 ਸਾਲ ਤੋਂ ਹੋ ਗਏ।
ਹਾਂਜੀ?
50 ਸਾਲ ਤੋਂ ਹੋ ਗਈ।
50 ਸਾਲ ਹੋ ਗਏ।
हाँ।
ਤੇ ਕੁਝ ਫਾਇਦਾ ਵੀ ਹੁੰਦਾ ਜਾਂ ਸਿਰਫ ਲੋਕਾਂ ਦੀ ਸੇਵਾ?
बस फायदा क्या है जी, रोजी रोटी है।
ਅੱਛਾ।
वही बात है, चली जा भाई साग सब्जी का गुजारा, और कोई वो तो है नहीं भाई।
ਅੱਛਾ ਬੀਬੀ, ਸਾਰਾ ਪਰਿਵਾਰ ਇਹੀ ਕੰਮ ਕਰਦਾ ਉਰੇ?
हाँ, रकम जुड़ जाएगी वो। हाँ, यही काम करते, छह भाई हैं, छह पूरा परिवार ही है, हाँ।
ਅੱਛਾ, ਛੇ, ਇਹ ਸਾਰਾ ਪੂਰਾ ਪਰਿਵਾਰ ਹੈ ਸਾਰਾ? ਅੱਛਾ, ਪੂਰਾ ਪਰਿਵਾਰ ਹੈ, ਠੀਕ ਹੈ।
ਵੀ ਜਿਹੜੇ ਕੰਮ ਜੋ ਭਗਵਾਨ ਨੇ ਦੇ ਦਿਆ, ਹੋਰ ਕੰਮ ਨਹੀਂ ਵੀ ਨਹੀਂ ਕਰ ਸਕਾਂ ਨਾ ਫਿਰ, ਪੜ੍ਹੇ ਲਿਖੇ ਨਹੀਂ।
ਸੋ ਨਹੀਂ ਕਰ ਸਕਦੇ। ਦੀਵਾਲੀ ਤੇ ਚੰਗੀ ਇਨਕਮ ਹੋ ਜਾਂਦੀ ਹੈ?
ਦੀਵਾਲੀ ਨੂੰ ਹੋ ਹੀ ਜਾ ਹੈ ਬਈ ਵਿਕਰੀ ਤਾਂ।
ਹਾਂਜੀ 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 ਹਾਂਜੀ।
ਹਾਂ, ਹੁਣ ਤਾਂ ਪਹਿਲੇ ਨਹੀਂ ਹੋਇਆ ਕਰਦੀ, ਹੁਣ ਤਾਂ ਫਿਰ ਵੀ ਥੋੜੀ ਬਹੁਤ ਹੋ ਜਾ।
ਲੋਕ ਮਤਲਬ ਫਿਰ ਦੁਬਾਰਾ ਜਿਹੜੀ ਪੁਰਾਣੀ ਚੀਜ਼ਾਂ ਤੇ, ਪੁਰਾਣੀ ਚੀਜ਼ਾਂ ਤੇ ਆ ਰਹੇ ਹੈ, ਹਨਾ?
ਲੋਕ ਦੁਬਾਰਾ, ਹਾਂ, ਦੁਬਾਰਾ ਲੈਣ ਲੱਗੇ ਮਿੱਟੀ ਕਾ। ਹਾਂਜੀ ਹਾਂਜੀ।
ਤੇ ਕਾਫੀ ਮਿਹਨਤ ਦਾ ਕੰਮ ਹੈ, ਤੁਸੀਂ ਦੇਖ
हाँ, मेहनत तो है, आप देख ही रहे हो मेहनत तो।
ਹਾਂ ਹਾਂ। ਸੋ ਤੁਸੀਂ ਦੇਖ ਪਾ ਰਹੇ ਹੋ News89 Punjab ਦੀ ਟੀਮ ਜਿਹੜੀ ਹੈ ਉਹ ਲਗਾਤਾਰ ਤੁਹਾਨੂੰ ਦਿਖਾ ਰਹੀ ਹੈ ਕਿ ਇਹ ਦੀਵਾਲੀ ਦਾ ਜਿਹੜਾ ਕਾਰੋਬਾਰ ਹੈ ਉਹ ਇੱਕ ਸਾਲ ਦੇ ਵਿੱਚ ਇੱਕ ਵਾਰੀ ਆਉਂਦਾ, ਲੇਕਿਨ ਜਦ ਇਹ ਦੀਵਾਲੀ ਦਾ ਜਿਹੜਾ ਹੈ, ਦੇਖੋ ਤੁਸੀਂ ਇਕੱਠੇ ਕਰ ਰਹੇ ਆ, ਇਹ ਬਣ ਚੁੱਕੇ ਹੈ। ਭੈਣ ਜੀ, ਬਣ ਚੁੱਕੇ ਹੈ?
ਇਹ ਤਾਂ ਮੈਂ ਰੈਡੀਮੇਡ ਲੈ ਕੇ ਆਈ ਹਾਂ।
ਅੱਛਾ, ਰੈਡੀਮੇਡ ਲੱਗਿਆ, ਲੇਕਿਨ ਬਣੇ ਤਾਂ ਮਿੱਟੀ ਦੇ ਹੀ ਹੈ ਇਹ।
ਹਾਂਜੀ ਹਾਂਜੀ।
ਅੱਛਾ, ਸੋ ਤੁਸੀਂ ਦੇਖ ਸਕਦੇ ਹੋ ਕਿ ਦੀਵਾਲੀ ਦਾ ਤਿਉਹਾਰ ਸਾਲ ਦੇ ਵਿੱਚ ਇੱਕ ਵਾਰੀ ਆਣਾ, ਲੇਕਿਨ ਇਹ ਜਿਹੜਾ ਕਾਰੋਬਾਰ ਹੈ, ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਬਣਾਈ ਜਾ ਰਹੀਆਂ ਮਿੱਟੀ ਦੀਆਂ, ਇਸ ਤੋਂ ਥੋੜਾ ਥੋੜਾ ਕਮਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਆ। ਸੋ News89 Punjab ਦੀ ਟੀਮ ਅੱਜ ਤੁਹਾਨੂੰ ਰਾਜਪੁਰਾ ਦੇ ਕੁਮਾਰਾਂ ਵਾਲੇ ਮੱਲੇ 'ਚ, ਜਿੱਥੇ ਭੋਗਲਾ ਰੋਡ ਹੈ, ਉੱਥੇ ਲੈ ਕੇ ਆਈ ਸੀ। ਵੈਸੇ ਸਾਰਿਆਂ ਨੂੰ ਹੀ ਪਤਾ ਹੈ ਕਿ ਇਹ ਪਰਿਵਾਰ ਜਿਹੜੇ 6-7 ਪਰਿਵਾਰ ਹੈ, ਇਹ ਕਿੱਥੇ ਰਹਿ ਕੇ ਕੰਮ ਕਰ ਰਹੇ ਹੈ। ਸੋ ਆਪਾਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਦੀਵਾਲੀ ਤੇ ਜਿਹੜਾ ਹੈ ਇਸ ਵਾਰੀ ਲਾਈਟਾਂ, ਬਿਜਲੀ ਦੀ ਲਾਈਟਾਂ ਦੇ ਨਾਲ ਨਹੀਂ, ਮਿੱਟੀ ਦੇ ਦੀਵਿਆਂ ਨਾਲ ਆਪਾਂ ਦੀਵਾਲੀ ਮਨਾਉਣੀ ਹੈ। ਸੋ ਫੇਰ ਕਰੋ ਇੰਤਜ਼ਾਰ News89 Punjab ਦੀ ਇਹੋ ਜਿਹੀ ਕੋਈ ਸਟੋਰੀ ਦੇ ਨਾਲ। ਆ ਤੁਹਾਨੂੰ ਲੈ ਕੇ ਆਏ ਸੀ ਅਸੀਂ ਕੁਮਾਰਾਂ ਵਾਲੇ ਮੱਲੇ ਦੇ ਵਿੱਚ। ਤੁਹਾਨੂੰ ਇਹ ਸਟੋਰੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਪੋਸਟ ਨੂੰ ਸ਼ੇਅਰ ਕਰਨਾ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆ ਕੇ ਇਹ ਮਿੱਟੀ ਦੇ ਬਰਤਨ ਤੇ ਖਰੀਦ ਕੇ ਆਪਣੀ ਐਤਕੀ ਦੀਵਾਲੀ ਮਨਾਉਣ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।